ਸੰਖੇਪ ਦੇ ਅੰਦਰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਸਭ ਨੂੰ ਪਤਾ ਤੁਹਾਨੂੰ ਕਿ ਅੰਮ੍ਰਿਤਸਰ ਦੇ ਜਲਿਆਂ ਵਾਲੇ ਬਾਗ ਦੇ ਅੰਦਰ ਖੂਨੀ ਸਾਕਾ ਹੋਇਆ। ਕਿਉਂ ਹੋਇਆ? ਇਹਦੇ ਬੈਕਗ੍ਰਾਉਂਡ ਕੀ ਸੀ? ਯਕਦਮ ਨਹੀਂ ਹੋ ਗਿਆ। ਇਹਦੇ ਪਿੱਛੇ ਬਹੁਤ ਸਾਰੀਆਂ ਘਟਨਾਵਾਂ ਨੇ, ਜਿਹਨਾਂ ਘਟਨਾਵਾਂ ਦੇ ਚਲਦੇ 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 ਇਹ ਸਾਕਾ ਵਾਪਰਿਆ। ਘਟਨਾਵਾਂ ਕੀ ਨੇ? ਸਿਆਣੇ ਵਿਦਵਾਨ ਬੈਠੇ ਨੇ। ਅਠਾਰਾਂ ਮਾਰਚ ਉੱਨੀ ਸੌ ਉੱਨੀ ਨੂੰ ਰੋਲਟ ਐਕਟ ਪਾਸ ਹੋਇਆ। ਬ੍ਰਿਟਿਸ਼ ਸਰਕਾਰ ਨੇ ਰੋਲਟ ਐਕਟ ਪਾਸ ਕੀਤਾ। ਰੋਲਟ ਇੱਕ ਰਿਟਾਇਰ ਜੱਜ ਸੀ, ਜਿਸ ਦੇ ਉੱਤੇ ਡਿਊਟੀ ਲਾਈ ਸੀ ਕਿ ਇਹ ਐਕਟ ਬਣਾਉਣ ਦੀ। ਉਹਨੇ ਐਕਟ ਬਣਾਇਆ, ਇਸ ਕਰਕੇ ਉਹਦਾ ਨਾਮ ਪੈ ਗਿਆ ਰੋਲਟ ਐਕਟ। ਐਕਟ ਕੀ ਸੀ? ਜਿਸ ਤਰ੍ਹਾਂ ਦੇ ਅੱਜ ਕੱਲ੍ਹ ਬਣ ਰਹੇ ਨੇ, ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ ਹੈ ਨਾ, ਉਸ ਨੂੰ ਫੜੋ, ਗ੍ਰਿਫਤਾਰ ਕਰੋ, ਜੇਲ੍ਹ ਦੇ ਅੰਦਰ ਸੁੱਟੋ, ਨਾ ਕੋਈ ਅਪੀਲ, ਨਾ ਕੋਈ ਦਲੀਲ, ਨਾ ਕੋਈ ਵਕੀਲ, ਕੁਝ ਵੀ ਨਹੀਂ। ਇਹ ਸੀ ਰੋਲਟ ਐਕਟ। ਰੋਲਟ ਐਕਟ ਪਾਸ ਕਰ ਦਿੱਤਾ ਗਿਆ ਅਠਾਰਾਂ ਮਾਰਚ ਉੱਨੀ ਸੌ ਉੱਨੀ ਨੂੰ। ਹਾਲਾਂਕਿ ਜਦੋਂ ਉੱਨੀ ਸੌ ਚੌਦਾਂ ਦੇ ਅੰਦਰ, ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਦੇ ਅੰਦਰ ਪਹਿਲੀ ਵਿਸ਼ਵ ਜੰਗ ਲੱਗੀ ਹੈ, ਉਸ ਵੇਲੇ ਅੰਗਰੇਜ਼ਾਂ ਨੇ ਪੰਜਾਬੀਆਂ ਨੂੰ ਇਹ ਕਿਹਾ ਸੀ, ਭਾਰਤੀਆਂ ਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੀ ਮਦਦ ਕਰੋ, ਸਾਡੀ ਫੌਜ ਵਿੱਚ ਭਰਤੀ ਹੋਵੋ, ਇਸ ਜੰਗ ਵਿੱਚ ਸਾਡੀ ਸਹਾਇਤਾ ਕਰੋ, ਇਸ ਨੂੰ ਜਿੱਤਣ ਤੋਂ ਬਾਅਦ ਅਸੀਂ ਤੁਹਾਨੂੰ ਬਹੁਤ ਸਹੂਲਤਾਂ ਦੇਵਾਂਗੇ, ਬਹੁਤ ਤੁਹਾਨੂੰ ਰਿਆਇਤਾਂ ਦੇਵਾਂਗੇ। ਜੰਗ ਜਿੱਤੀ ਗਈ। ਜੰਗ ਜਿੱਤਣ ਤੋਂ ਬਾਅਦ ਸਹੂਲਤਾਂ ਦੇਣ ਦੀ ਥਾਂ, ਰਿਆਇਤਾਂ ਦੇਣ ਦੀ ਥਾਂ ਬ੍ਰਿਟਿਸ਼ ਸਰਕਾਰ ਨੇ ਭਾਰਤੀਆਂ ਦੇ ਉੱਤੇ ਰੋਲਟ ਐਕਟ ਥਾਪ ਦਿੱਤਾ, ਥੋਪ ਦਿੱਤਾ ਵੀ ਜਿਹੜਾ ਕੋਈ ਆਵਾਜ਼ ਬ- ਕੱਢਦਾ ਨਾ, ਕੋਈ ਬਗਾਵਤੀ ਸੁਰ ਹੈ ਕਿਸੇ ਦੀ, ਉਸ ਨੂੰ ਫੜੋ ਅਤੇ ਉਸ ਨੂੰ ਅੰਦਰ ਕੈਦਖਾਨੇ 'ਚ ਸੁੱਟ ਦਿਓ। ਵਿਰੋਧ ਹੋਣਾ ਕੁਦਰਤੀ ਸੀ, ਕਿਉਂਕਿ ਭਾਰਤੀਆਂ ਨੂੰ, ਭਾਰਤੀ ਲੀਡਰਾਂ ਨੂੰ ਉਮੀਦ ਸੀ ਕਿ ਸ਼ਾਇਦ ਸਾਨੂੰ ਕੋਈ ਰਿਆਇਤਾਂ ਦੇਣਗੇ, ਕੁਝ ਸਹੂਲਤਾਂ ਦੇਣਗੇ, ਜੰਗ ਇਹਨਾਂ ਨੇ ਜਿੱਤ ਲਈ ਹੈ। ਪਰ ਉਹਦੀ ਥਾਂ ਦਿੱਤਾ ਰੋਲਟ ਐਕਟ। ਦੇਸ਼ ਪੱਧਰ ਤੇ ਵਿਰੋਧ ਹੋਇਆ। ਮਹਾਤਮਾ ਗਾਂਧੀ ਨੇ ਤੀਹ ਮਾਰਚ ਦਾ ਦਿਨ ਨਿਸ਼ਚਿਤ ਕੀਤਾ ਕਿ ਦੇਸ਼ ਪੱਧਰੀ ਦੇਸ਼ ਪੱਧਰ ਤੇ ਪੂਰੇ ਇਸ ਰੋਲਟ ਐਕਟ ਦੇ ਖਿਲਾਫ ਹੜਤਾਲ ਕੀਤੀ ਜਾਏ, ਦੇਸ਼ ਪੱਧਰੀ ਹੜਤਾਲ ਤੀਹ ਮਾਰਚ ਨੂੰ। ਤੇ ਸਾਰੇ ਪੰਜਾਬੀਆਂ ਨੂੰ ਵੀ ਸੱਦੇ ਮਿਲ ਗਿਆ ਵੀ ਤੀਹ ਮਾਰਚ ਨੂੰ ਹੜਤਾਲ ਕਰਨੀ ਹੈ। ਪਰ ਕਿਸੇ ਕਾਰਨ ਮਹਾਤਮਾ ਗਾਂਧੀ ਜੀ ਨੇ ਤੀਹ ਮਾਰਚ ਦੀ ਜਿਹੜੀ ਹੜਤਾਲ ਤੇ ਪੋਸਟਪੋਨ ਕਰਕੇ ਛੇ ਅਪ੍ਰੈਲ ਦਾ ਦਿਨ ਮਿੱਥ ਦਿੱਤਾ। ਦਿਨ ਮਿੱਥਿਆ ਗਿਆ ਛੇ ਅਪ੍ਰੈਲ, ਪਰ ਪੰਜਾਬ ਦੇ ਪੰਜਾਬੀਆਂ ਨੂੰ, ਇੱਥੋਂ ਦੇ ਨੇਤਾਵਾਂ ਨੂੰ, ਇੱਥੋਂ ਦੇ ਅ, ਜਿਹੜੇ ਦੇਸ਼ ਭਗਤ ਸਨ ਉਸ ਵੇਲੇ, ਆਜ਼ਾਦੀ ਘੁਲਾਟੀਏ, ਉਹਨਾਂ ਨੂੰ ਇਹਦੀ ਸੂਚਨਾ ਨਹੀਂ ਮਿਲ ਸਕੀ, ਕਿਉਂਕਿ ਸੰਚਾਰ ਸਾਧਨ ਉਸ ਵੇਲੇ ਇਤਨੇ ਨਹੀਂ ਸਨ। ਸੋ ਪੰਜਾਬ ਦੇ ਅੰਦਰ ਤੀਹ ਮਾਰਚ ਨੂੰ ਵੀ ਬਹੁਤ ਵੱਡੀ ਹੜਤਾਲ ਹੋਈ ਰੋਲਟ ਐਕਟ ਦੇ ਖਿਲਾਫ। ਪੰਜਾਹ ਹਜ਼ਾਰ ਬੰਦਾ ਇਕੱਠਾ ਹੋਇਆ ਅੰਮ੍ਰਿਤਸਰ ਦੇ ਅੰਦਰ, ਹੋਰ ਵੀ ਕਈ ਥਾਵਾਂ ਤੇ ਹੋਈ। ਤੇ ਇਸ ਇਕੱਠ ਨੂੰ ਅ, ਸਤ- ਡਾਕਟਰ ਸੱਤਿਆਪਾਲ ਤੇ ਡਾਕਟਰ ਕਿਚਲੂ ਨੇ ਸੰਬੋਧਨ ਕੀਤਾ।
ਫਿਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਦਿਨ ਛੇ ਅਪ੍ਰੈਲ ਦਾ ਰੱਖਿਆ ਪਿਆ ਦੇਸ਼ ਪੱਧਰੀ ਹੜਤਾਲ ਕਰਨ ਦਾ। ਪੰਜਾਬ ਦੇ ਅੰਦਰ ਛੇ ਅਪ੍ਰੈਲ ਨੂੰ ਫੇਰ ਹੜਤਾਲ ਹੁੰਦੀ ਹੈ। ਉਸ ਹੜਤਾਲ ਦੇ ਅੰਦਰ ਇਸ ਤੋਂ ਵੀ ਵੱਧ ਇਕੱਠ ਹੁੰਦਾ। ਬ੍ਰਿਟਿਸ਼ ਸਾਮਰਾਜ ਦੇ ਖਿਲਾਫ, ਇਸ ਰੋਲਟ ਐਕਟ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਭਾਰਤੀਆਂ ਨੇ, ਸੁਤੰਤਰਤਾ ਸੰਗਰਾਮੀਆਂ ਨੇ ਕਿ ਸਾਡੀ ਸੰਘੀ ਘੁੱਟੀ ਜਾ ਰਹੀ ਹੈ, ਸਾਡੇ ਹੱਕ ਖੋਹੇ ਜਾ ਰਹੇ ਨੇ, ਬੋਲਣ ਦਾ ਜਿਹੜਾ ਸਾਡਾ ਹੱਕ ਹੈ ਉਹ ਵੀ ਖੋਹਿਆ ਜਾ ਰਿਹਾ। ਤੋ ਛੇ ਅਪ੍ਰੈਲ ਨੂੰ ਫੇਰ ਹੜਤਾਲ ਹੋਈ ਬਹੁਤ ਵੱਡੀ। ਡਾਕਟਰ ਸੱਤਿਆਪਾਲ ਤੇ ਡਾਕਟਰ ਕਿਚਲੂ ਨੇ ਫੇਰ ਸੰਬੋਧਨ ਕੀਤਾ ਤੇ ਉਸ ਵੇਲੇ ਗਵਰਨਰ ਕੌਣ ਹੈ ਪੰਜਾਬ ਦਾ? ਮਾਈਕਲ ਉਡਵਾਇਰ, ਲੈਫਟੀਨੈਂਟ ਗਵਰਨਰ ਪੰਜਾਬ, ਲਾਹੌਰ ਬੈਠਾ ਹੈ ਤੇ ਉਸ ਨੂੰ ਪਲ ਪਲ ਦੀ ਸੂਚਨਾ ਆ ਰਹੀਆਂ ਨੇ। ਤੀਹ ਅਪ੍ਰੈਲ ਦੀ, ਤੀਹ ਮਾਰਚ ਦੀ ਵੀ ਸਾਰੀ ਸੂਚਨਾ ਪਹੁੰਚੀ, ਕਿਤਨਾ ਵੱਡਾ ਇਕੱਠ ਹੋਇਆ, ਕਿਹਨਾਂ ਕਿਹਨਾਂ ਲੀਡਰਾਂ ਨੇ ਸੰਬੋਧਨ ਕੀਤਾ। ਛੇ ਅਪ੍ਰੈਲ ਦੀ ਹੜਤਾਲ ਦੀ ਵੀ ਉਹਨਾਂ ਕੋਲੇ ਸੂਚਨਾ ਪਹੁੰਚੀ, ਕਿਹਨਾਂ ਕਿਹਨਾਂ ਨੇ ਮੁਖਾਤਬ ਕੀਤਾ, ਕਿਹਨਾਂ ਕਿਹਨਾਂ ਨੇ ਅ, ਭੜਕਾਇਆ, ਉਕਸਾਇਆ। ਤੇ ਮਾਈਕਲ ਉਡਵਾਇਰ ਨੇ ਅੰਮ੍ਰਿਤਸਰ ਦਾ ਜੋ ਡੀਸੀ ਸੀ ਉਸ ਵੇਲੇ, ਡੀਸੀ ਇਰਵਨ, ਉਸ ਨੂੰ ਤਾਰ ਦਿੱਤੀ, ਸੁਨੇਹਾ ਭੇਜਿਆ ਕਿ ਡਾਕਟਰ ਕਿਚਲੂ ਨੂੰ ਅਤੇ ਡਾਕਟਰ ਸੱਤਿਆਪਾਲ ਨੂੰ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਓ। ਹੁਣ ਗ੍ਰਿਫਤਾਰ ਸਿੱਧਾ ਕਰਨਾ ਬੜਾ ਔਖਾ ਸੀ। ਤੇ ਇਹਨਾਂ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਨੌਂ ਅਪ੍ਰੈਲ ਨੂੰ ਆਓ, ਨੌਂ ਅਪ੍ਰੈਲ ਨੂੰ, ਛੇ ਅਪ੍ਰੈਲ ਦੀ ਹੜਤਾਲ, ਛੇ ਅਪ੍ਰੈਲ ਤੋਂ ਬਾਅਦ ਨੌਂ ਅਪ੍ਰੈਲ। ਨੌਂ ਅਪ੍ਰੈਲ ਨੂੰ ਰਾਮਨੌਮੀ ਦਾ ਤਿਉਹਾਰ ਹੈ ਜੀ, ਰਾਮਨੌਮੀ ਦਾ, ਸ਼੍ਰੀ ਰਾਮਚੰਦਰ ਜੀ ਦਾ ਜਨਮ ਦਿਨ, ਜਿਹੜਾ ਕਿ ਹਿੰਦੂ ਭਾਈਚਾਰਾ ਹਰ ਸਾਲ ਬੜੀ ਸ਼ਰਧਾ ਉਤਸ਼ਾਹ ਦੇ ਨਾਲ ਮਨਾਉਂਦਾ ਹੈ ਰਾਮਨੌਮੀ ਦਾ ਦਿਨ। ਜਿਹੜਾ ਨੌਂ ਅਪ੍ਰੈਲ ਨੂੰ ਰਾਮਨੌਮੀ ਦਾ ਦਿਨ ਆਇਆ ਨਾ, ਉਹ ਰਾਮਨੌਮੀ ਦਾ ਜਿਹੜਾ ਜਲੂਸ ਸੀ ਉਹਦੇ ਵਿੱਚ ਇਕੱਲੇ ਹਿੰਦੂ ਨਹੀਂ ਸ਼ਾਮਲ ਹੋਏ, ਉਹਦੇ ਵਿੱਚ ਹਿੰਦੂ ਵੀ ਸ਼ਾਮਲ ਹੋਏ, ਉਹਦੇ ਵਿੱਚ ਸਿੱਖ ਵੀ ਸ਼ਾਮਲ ਹੋਏ, ਇੱਥੋਂ ਤੱਕ ਉਹਦੇ ਵਿੱਚ ਮੁਸਲਮਾਨ ਵੀ ਸ਼ਾਮਲ ਹੋਏ। ਤਿੰਨਾਂ ਦੀ ਇੱਕ ਯੂਨਿਟੀ ਬਣੀ ਉਸ ਰਾਮਨੌਮੀ ਦੇ ਤਿਉਹਾਰ ਦੇ ਅੰਦਰ। ਤੇ ਉਸ ਦਿਨ ਜਿਹੜਾ ਪਾਣੀ ਪਿਲਾਉਂਦੇ ਸੀ ਨਾ ਅੱਗੇ, ਆਹ ਹਿੰਦੂ ਪਾਣੀ ਹੈ, ਆਹ ਮੁਸਲਮਾਨ ਪਾਣੀ ਹੈ, ਅੱਡੋ ਅੱਡ, ਉਸ ਦਿਨ ਪਾਣੀ ਵੀ ਇੱਕੋ ਗਲਾਸ ਦੇ ਅੰਦਰ ਇੱਕੋ ਥਾਂ ਤੋਂ ਪਿਲਾਏ ਗਏ, ਇੱਕੋ ਯੂਨਿਟੀ। ਉਸ ਵੇਲੇ ਏਕਤਾ ਬਣੀ। ਇਸ ਏਕਤਾ ਤੋਂ ਡਰ ਗਿਆ ਮਾਈਕਲ ਉਡਵਾਇਰ ਤੇ ਉਸ ਨੇ ਸਭ ਤੋਂ ਪਹਿਲੀ ਗੱਲ ਕੀਤੀ, ਡਾਕਟਰ ਡੀਸੀ ਇਰਵਨ ਨੂੰ ਕਿਹਾ ਕਿ ਸੱਤਿਆਪਾਲ ਤੇ ਨੂੰ ਅਤੇ ਡਾਕਟਰ ਕਿਚਲੂ ਨੂੰ ਗ੍ਰਿਫਤਾਰ ਕਰ ਲਓ। ਦਸ ਅਪ੍ਰੈਲ, ਨੌਂ ਅਪ੍ਰੈਲ ਤੋਂ ਅਗਲਾ ਦਿਨ ਇਰਵਨ ਨੇ ਦੋਵਾਂ ਲੀਡਰਾਂ ਨੂੰ ਸੁਨੇਹਾ ਭੇਜਿਆ ਕਿ ਮੇਰੇ ਕੋਲ ਪਹੁੰਚੋ, ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਗੱਲਬਾਤ ਕਰਨੀ ਹੈ ਇਸ ਮਸਲੇ ਦੇ ਉੱਤੇ। ਦੋਵੇਂ ਲੀਡਰ ਪਹੁੰਚ ਗਏ ਸਵੇਰੇ, ਲੇਕਿਨ ਜਦੋਂ ਪਹੁੰਚੇ ਦੋਵਾਂ ਨੂੰ ਧੋਖੇ ਦੇ ਨਾਲ ਡੀਸੀ ਨੇ ਗ੍ਰਿਫਤਾਰ ਕਰ ਲਿਆ ਤੇ ਗੱਡੀਆਂ 'ਚ ਬਿਠਾ ਕੇ ਉਹਨਾਂ ਨੂੰ ਧਰਮਸ਼ਾਲਾ ਭੇਜ ਦਿੱਤਾ। ਉੱਥੇ ਜਾ ਕੇ ਨਜ਼ਰਬੰਦ ਕਰ ਦਿੱਤਾ ਇੱਕ ਸੌ ਸੱਠ ਮੀਲ ਦੂਰ ਦੋਵਾਂ ਲੀਡਰਾਂ ਨੂੰ, ਡਾਕਟਰ ਕਿਚਲੂ ਨੂੰ ਤੇ ਡਾਕਟਰ ਸੱਤਿਆਪਾਲ ਨੂੰ।
ਸਵੇਰੇ ਗ੍ਰਿਫਤਾਰ ਕੀਤਾ। ਅੱਠ ਨੌਂ ਵਜੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਲੀਡਰਾਂ ਦੀ ਗ੍ਰਿਫਤਾਰੀ ਹੋ ਗਈ ਹੈ। ਸਾਰੇ ਇਕੱਠੇ ਹੋ ਗਏ, ਚਲੋ ਡੀਸੀ ਦੇ ਕੋਲੇ, ਸਾਡੇ ਲੀਡਰਾਂ ਦੀ ਰਿਹਾਈ ਵਾਸਤੇ। ਵੱਡਾ ਹਜੂਮ ਇਕੱਠਾ ਹੋ ਕੇ ਡੀਸੀ ਕੋਲੇ ਜਾ ਰਿਹਾ ਹੈ। ਉਹਨਾਂ ਨੂੰ ਪੁਲਿਸ, ਅੰਗਰੇਜ਼ ਪੁਲਿਸ ਨੇ ਰੋਕਿਆ। ਰੇਲਵੇ ਪੁਲ ਦੇ ਉੱਤੇ ਨਾਕਾ ਲਾਈ ਖੜੇ ਸਨ, ਜਾਣ ਨਹੀਂ ਦਿੱਤਾ। ਆਪਸ ਵਿੱਚ ਤਕਰਾਰ ਹੋਇਆ, ਅੰਗਰੇਜ਼ ਪੁਲਿਸ ਨੇ ਗੋਲੀ ਚਲਾਈ, ਛੱਬੀ ਉਸ ਵੇਲੇ ਮੁਜ਼ਾਹਰਾਕਾਰੀ ਮਾਰੇ ਗਏ ਉਸ ਪੁਲ ਦੇ ਉੱਤੇ। ਜਿਸ ਵੇਲੇ ਗੋਲੀ ਚਲਾਈ ਗਈ ਤਾਂ ਉਸ ਵੇਲੇ ਜਿਹੜਾ ਹਜੂਮ ਸੀ ਸਾਰਾ ਭੜਕ ਗਿਆ, ਵਾਪਸ ਗਏ। ਫਿਰ ਅੱਗੇ ਉਹਨਾਂ ਨੇ ਜਿਹੜਾ ਵੀ ਕੋਈ ਅੰਗਰੇਜ਼ ਮਿਲਿਆ ਨਾ, ਕੁੱਟ-ਕੁੱਟ ਕੇ ਮਾਰ ਦਿੱਤਾ। ਉਹਨਾਂ ਨੇ ਸਾੜ ਦਿੱਤਾ ਡਾਕਖਾਨਾ, ਉਹਨਾਂ ਨੇ ਸਾੜ ਦਿੱਤਾ ਜਿਹੜਾ ਰੇਲਵੇ ਦਾ ਗੋਦਾਮ ਸੀ ਤੇ ਕਈ ਬੈਂਕ ਮੈਨੇਜਰ ਮਾਰੇ ਗਏ। ਭਾਵ ਕਿ ਚਾਰ ਪੰਜ ਅੰਗਰੇਜ਼ ਬੰਦੇ ਮਾਰੇ ਗਏ ਤੇ ਨਾਲ ਬਹੁਤ ਵੱਡਾ ਨੁਕਸਾਨ, ਅੱਗਾਂ ਲੱਗੀਆਂ ਤੇ ਸ਼ਾਮਾਂ ਤੱਕ ਪਹੁੰਚ ਗਈਆਂ ਤਾਰਾਂ ਮਾਈਕਲ ਅਡਵਾਇਰ ਦੇ ਕੋਲੇ ਵੀ ਇਸ ਤਰ੍ਹਾਂ ਬਗਾਵਤ ਭੜਕ ਚੁੱਕੀ ਹੈ ਤੇ ਇਸ ਨੂੰ ਕਾਬੂ ਕਰਨਾ ਇਸ ਵੇਲੇ ਡੀਸੀ ਕਹਿੰਦਾ ਮੇਰੇ ਹੱਥ ਵੱਸ ਨਹੀਂ। ਤਾਂ ਗਿਆਰਾਂ ਅਪ੍ਰੈਲ ਨੂੰ ਸੁਨੇਹਾ ਭੇਜਿਆ ਮਾਈਕਲ ਉਡਵਾਇਰ ਨੇ। ਆ ਦੋਨਾਂ ਦਾ ਫਰਕ ਸਮਝ ਲਓ ਥੋੜਾ ਜਿਹਾ। ਕਈ ਵਾਰੀ ਨਾ ਜਦੋਂ ਗੱਲ ਚੱਲਦੀ ਹੈ, ਜਨਰਲ ਡਾਇਰ ਨੂੰ ਮਾਈਕਲ ਅਡਵਾਇਰ ਬਣਾ ਦਿੱਤਾ ਜਾਂਦਾ ਜਾਂ ਮਾਈਕਲ ਅਡਵਾਇਰ ਨੂੰ ਜਨਰਲ ਡਾਇਰ ਬਣਾ ਦਿੱਤਾ ਜਾਂਦਾ। ਉਸ ਵੇਲੇ ਪੰਜਾਬ ਦਾ ਗਵਰਨਰ ਹੈ ਸਰ ਮਾਈਕਲ ਉਡਵਾਇਰ, ਲੈਫਟੀਨੈਂਟ ਗਵਰਨਰ, ਪਰ ਜਿਹਨੂੰ ਗੋਲੀ ਚਲਾਈ ਸੀ ਨਾ, ਉਹ ਸੀ ਜਨਰਲ ਡਾਇਰ, ਜਨਰਲ ਡਾਇਰ। ਤੋ ਮਾਈਕਲ ਅਡਵਾਇਰ ਨੇ ਸੁਨੇਹਾ ਭੇਜਿਆ ਜਨਰਲ ਡਾਇਰ ਦੇ ਕੋਲੇ ਕਿ ਜਿਹੜਾ ਅੰਮ੍ਰਿਤਸਰ ਦਾ ਲਾਅ ਆਰਡਰ ਹੈ, ਜਿਹੜਾ ਹੁਣ ਸਾਡੇ ਵੱਸ ਤੋਂ ਬਾਹਰ ਹੋਇਆ, ਉਹਨੂੰ ਕੰਟਰੋਲ ਕਰਨ ਦੇ ਵਾਸਤੇ ਤੇਰੀ ਡਿਊਟੀ ਲਾਈ ਜਾਂਦੀ ਹੈ, ਅੰਮ੍ਰਿਤਸਰ ਪਹੁੰਚ। ਜਨਰਲ ਡਾਇਰ ਆਪਣੀ ਫੌਜ ਦੀ ਕੰਪਨੀ ਲੈ ਕੇ ਅੰਮ੍ਰਿਤਸਰ ਪਹੁੰਚਦਾ ਹੈ। ਗਿਆਰਾਂ ਤਰੀਕ ਸ਼ਾਮ ਨੂੰ ਰਾਮਬਾਗ ਦੇ ਅੰਦਰ ਉਹ ਟਿਕਾਣਾ ਕਰਦਾ ਹੈ। ਬਾਰਾਂ ਅਪ੍ਰੈਲ ਨੂੰ ਸਵੇਰੇ ਸਾਰੇ ਸ਼ਹਿਰ ਦੇ ਅੰਦਰ ਸ਼ਕਤੀ ਪ੍ਰਦਰਸ਼ਨ ਕਰਦਾ ਹੈ। ਮਸ਼ੀਨ ਗੰਨਾਂ ਬੇੜ ਕੇ ਗੱਡੀਆਂ ਦੇ ਉੱਤੇ ਆਪਣੀ ਸਾਰੀ ਫੌਜ ਨੂੰ ਨਾਲ ਲੈ ਕੇ ਇੱਕ ਦਹਿਸ਼ਤ ਫੈਲਾਉਣ ਦੇ ਵਾਸਤੇ, ਨਾਲ ਐਲਾਨ ਕੀਤਾ ਜਾ ਰਿਹਾ ਕਿ ਚਾਰ ਬੰਦੇ ਇਕੱਠੇ ਨਹੀਂ ਖੜਨਗੇ, ਬਾਹਰ ਨਹੀਂ ਕੋਈ ਰਾਤ ਨੂੰ ਬਾਹਰ ਨਿਕਲੇਗਾ, ਜਿਹੜਾ ਨਿਕਲੇਗਾ ਉਹਨੂੰ ਸ਼ੂਟ ਕਰ ਦਿੱਤਾ ਜਾਵੇਗਾ। ਹਰ ਤਰ੍ਹਾਂ ਦੀ ਪਾਬੰਦੀ ਲਗਾਈ ਜਾ ਰਹੀ ਹੈ। ਸ਼ਕਤੀ ਪ੍ਰਦਰਸ਼ਨ ਬਾਰਾਂ ਤਰੀਕ ਨੂੰ। ਇੱਧਰ ਬਾਰਾਂ ਤਰੀਕ ਨੂੰ ਸ਼ਕਤੀ ਪ੍ਰਦਰਸ਼ਨ ਸਰਕਾਰ ਵੱਲੋਂ, ਅੰਗਰੇਜ਼ ਸਰਕਾਰ ਵੱਲੋਂ ਹੋ ਰਿਹਾ। ਦੂਜੇ ਬੰਨੇ ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਸੀ, ਉਹ ਇਕੱਠੇ ਹੋਏ, ਕਹਿਣ ਲੱਗੇ ਕੱਲ ਨੂੰ ਵੱਡਾ ਜਲਸਾ ਕਰੋ ਜਲਿਆਂ ਵਾਲੇ ਬਾਗ ਦੇ ਅੰਦਰ ਬਾਰਾਂ ਅਪ੍ਰੈਲ ਨੂੰ। ਚੌਵੀ ਘੰਟੇ ਪਹਿਲਾਂ ਉਹ ਪ੍ਰੋਗਰਾਮ ਬਣਾ ਰਹੇ ਨੇ। ਤੇਰਾਂ ਅਪ੍ਰੈਲ ਚੜ੍ਹਦਾ, ਤੇਰਾਂ ਅਪ੍ਰੈਲ ਨੂੰ ਜਨਰਲ ਡਾਇਰ ਨੇ ਫੇਰ ਸ਼ਕਤੀ ਪ੍ਰਦਰਸ਼ਨ ਕੀਤਾ ਸਾਰੇ ਅੰਮ੍ਰਿਤਸਰ ਦੇ ਅੰਦਰ, ਫਲੈਗ ਮਾਰਚ ਕੀਤਾ ਲੋਕਾਂ ਨੂੰ ਡਰਾਉਣ ਵਾਸਤੇ, ਉਹਨਾਂ ਉੱਤੇ ਦਹਿਸ਼ਤ ਪਾਉਣ ਦੇ ਵਾਸਤੇ। ਸ਼ਾਮਾਂ ਢਲੀਆਂ, ਦੁਪਹਿਰ ਤੋਂ ਬਾਅਦ ਜਿਹੜਾ ਫੈਸਲਾ ਕੀਤਾ ਸੀ ਕਿ ਜਲਿਆਂ ਵਾਲੇ ਬਾਗ ਦੇ ਅੰਦਰ ਜਾ ਕੇ ਇਕੱਠੇ ਹੋਣਾ, ਤਾਂ ਤਕਰੀਬਨ ਚਾਰ, ਸਾਢੇ ਚਾਰ ਵਜੇ ਵੀਹ ਹਜ਼ਾਰ ਬੰਦੇ ਇਕੱਠੇ ਹੋ ਗਏ ਜਲਿਆਂ ਵਾਲੇ ਬਾਗ ਦੇ ਅੰਦਰ। ਜਲਿਆਂ ਵਾਲਾ ਬਾਗ ਉਸ ਵੇਲੇ ਕੋਈ ਬਾਗ ਨਹੀਂ ਸੀ, ਇੱਕ ਸਧਾਰਨ ਥਾਂ ਸੀ ਖਾਲੀ ਪਈ। ਬਾਗ ਕਦੇ ਹੁੰਦਾ ਸੀ, ਪਰ ਉਸ ਵੇਲੇ ਬਿਲਕੁਲ ਖੰਡਰ ਸੀ, ਬਸ ਇਹ ਸੀ ਖੁੱਲ੍ਹੀ ਥਾਂ ਸੀ। ਤੇ ਉਸ ਦੇ ਅੰਦਰ ਕਿੰਨੇ ਸਾਰੇ ਆਜ਼ਾਦੀ ਘੁਲਾਟੀਏ, ਕਿੰਨੇ ਸਾਰੇ ਦੇਸ਼ ਭਗਤ, ਕਿੰਨੇ ਸਾਰੇ ਕ੍ਰਾਂਤੀਕਾਰੀ, ਇਸ ਦੇ ਨਾਲ ਨਾਲ ਕਿੰਨੇ ਸਧਾਰਨ ਲੋਕ ਜਿਹੜੇ ਵਿਸਾਖੀ ਦੇ ਮੌਕੇ ਹਰਮੰਦਰ ਸਾਹਿਬ ਦਰਸ਼ਨ ਕਰਨ ਆਏ ਨੇ ਜਾਂ ਕੋਈ ਆਪਣੀਆਂ ਫਸਲਾਂ ਵੇਚਣ ਆਏ ਨੇ, ਉਹ ਵੇਖਣ ਵਾਸਤੇ ਚਲੋ ਦੇਖੀਏ ਕੀ ਹੋ ਰਿਹਾ, ਉਹ ਵੀ ਉੱਥੇ ਪਹੁੰਚੇ ਹੋਏ ਸਨ ਜਲਿਆਂ ਵਾਲੇ ਬਾਗ ਦੇ ਅੰਦਰ। ਇੱਧਰ ਜਿਹੜੀ ਮਾਈਕਲ ਓਡਵਾਇਰ ਨੇ ਮੀਟਿੰਗ ਕੀਤੀ ਸੀ ਜਨਰਲ ਡਾਇਰ ਦੇ ਨਾਲ, ਉਹਦੇ ਕੰਨ ਵਿੱਚ ਇਹ ਫੂਕ ਮਾਰੀ ਸੀ ਕਿ ਇਹਨਾਂ ਬਗਾਵਤਕਾਰੀਆਂ ਨੂੰ ਅਜਿਹੀ ਮਿਸਾਲੀ ਸਜ਼ਾ ਦਿਓ ਕਿ ਭੁੱਲ ਜਾਣ ਇਹ ਬਗਾਵਤ ਕਰਨੀ, ਮੁੜ ਕੇ ਉੱਭਰ ਨਾ ਸਕਣ, ਇਹੋ ਜਿਹੀ ਮਿਸਾਲੀ ਸਜ਼ਾ ਇਹਨਾਂ ਨੂੰ ਦੇਣੀ ਹੈ। ਤੇ ਹੁਣ ਮਿਸਾਲੀ ਸਜ਼ਾ ਮਨ ਵਿੱਚ ਧਾਰੀ ਬੈਠਾ ਜਨਰਲ ਡਾਇਰ। ਜਿਸ ਵੇਲੇ ਚਾਰ ਵਜੇ ਸਾਰੀ ਸੂਚਨਾ ਆ ਗਈ ਕਿ ਵੀਹ ਹਜ਼ਾਰ ਦਾ ਇਕੱਠ ਜਲਿਆਂ ਵਾਲੇ ਬਾਗ ਦੇ ਅੰਦਰ ਹੋ ਚੁੱਕਿਆ, ਤਾਂ ਜਨਰਲ ਡਾਇਰ ਆਪਣੇ ਰਾਮ ਬਾਗ ਵਿੱਚੋਂ ਚੱਲਦਾ ਆਪਣੀ ਜੀਪ ਦੇ ਉੱਤੇ ਬੈਠ ਕੇ, ਨਾਲ ਨੱਬੇ ਸਿਪਾਹੀ ਨੇ, ਨਾਲ ਉਸ ਨੇ ਮਸ਼ੀਨ ਗੰਨਾਂ ਫਿੱਟ ਕੀਤੀਆਂ ਹੋਈਆਂ ਨੇ ਗੱਡੀਆਂ ਦੇ ਉੱਤੇ, ਤੇ ਕਾਫਲਾ ਰਾਮ ਬਾਗ ਤੋਂ ਚੱਲ ਕੇ ਪਹੁੰਚ ਗਿਆ ਜਲਿਆਂ ਵਾਲੇ ਬਾਗ। ਤੁਸੀਂ ਜਲਿਆਂ ਵਾਲਾ ਬਾਗ ਬਹੁਤ ਸਾਰਿਆਂ ਨੇ ਦੇਖਿਆ ਹੋਣਾ, ਕਈਆਂ ਨੇ ਨਹੀਂ ਵੀ ਵੇਖਿਆ ਹੋਣਾ। ਜਿਹੜੀ ਐਂਟਰੀ ਹੈ, ਰਸਤਾ ਜਿਹੜਾ ਅੰਦਰ ਜਾਣ ਦਾ, ਉਹ ਭੀੜਾ, ਉਹ ਥੋੜ੍ਹਾ ਭੀੜਾ, ਦੋ ਤਿੰਨ ਬੰਦੇ ਮਸਾਂ ਇਕੱਠੇ ਜਾ ਸਕਦੇ ਨੇ। ਤੇ ਆਹ ਜਿਹੜੇ ਮਸ਼ੀਨ ਗੰਨਾਂ ਬੇੜ ਕੇ ਲਿਆਂਦੀਆਂ ਸਨ, ਇਹ ਗੱਡੀਆਂ ਅੰਦਰ ਨਹੀਂ ਜਾ ਸਕੀਆਂ ਉਸ ਵੇਲੇ। ਕੌਣ ਗਏ? ਨੱਬੇ ਜਿਹੜੇ ਸਿਪਾਹੀ ਸਨ ਕਮਾਂਡ ਦੇ ਅੰਦਰ, ਅੰਦਰ ਗਏ। ਤੇ ਸੱਜੇ ਪਾਸੇ ਤੁਸੀਂ ਵੇਖਦੇ ਹੋ ਥਾਂ ਦੇ ਉੱਤੇ ਲਿਖ ਕੇ ਲਾਇਆ ਹੋਇਆ ਵੀ ਇਸ ਥਾਂ ਦੇ ਉੱਤੇ ਖਲੋ ਕੇ ਪੁਲਿਸ ਨੇ ਗੋਲੀਬਾਰੀ ਕੀਤੀ ਸੀ। ਤੋ ਜਨਰਲ ਡਾਇਰ ਨੇ ਉਹਨਾਂ ਨੱਬੇ ਸਿਪਾਹੀਆਂ ਨੂੰ ਦੋ ਲਾਈਨਾਂ ਵਿੱਚ ਖੜ੍ਹਾ ਦਿੱਤਾ। ਅਗਲੇ ਗੋਡਿਆਂ ਭਾਰ ਬਹਿ ਗਏ ਨੇ, ਪਿਛਲੇ ਖੜ੍ਹੇ ਹੋ ਗਏ ਨੇ, ਤੇ ਨਾਲ ਦੇ ਨਾਲ ਆਰਡਰ ਕਰ ਦਿੱਤਾ ਸ਼ੂਟ। ਸੱਠ ਗਜ ਦਾ ਫਾਸਲਾ ਆਪਸ ਦੇ ਅੰਦਰ ਸਿਰਫ ਉਹਨਾਂ ਲੋਕਾਂ ਦਾ ਜਿਹੜੇ ਉੱਤੇ ਇਕੱਠੇ ਹੋਏ ਨੇ। ਕੋਈ ਉਹਨਾਂ ਨੂੰ ਵਾਰਨਿੰਗ ਨਹੀਂ, ਕੋਈ ਚੇਤਾਵਨੀ ਨਹੀਂ, ਕੋਈ ਕੁਛ ਨਹੀਂ, ਤਾੜ ਤਾੜ ਕਰਕੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਦਸ ਮਿੰਟ ਗੋਲੀ ਚੱਲੀ ਹੈ, ਸੋਲਾਂ ਸੌ ਪੰਜਾਹ ਰੌਂਦ ਦਾਗ ਦਿੱਤੇ ਨੇ ਲੋਕਾਂ ਦੀਆਂ ਛਾਤੀਆਂ ਦੇ ਅੰਦਰ। ਕਿਤਨੀ ਦਹਿਸ਼ਤ ਉਸ ਵੇਲੇ ਪਈ, ਕਿਤਨਾ ਖੂਨੀ ਕਾਂਡ ਹੋਇਆ, ਉਹ ਆਪਾਂ ਸੁਣਦੇ ਰਹਿੰਦੇ ਹਾਂ। ਇਸ ਤਰੀਕੇ ਦੇ ਨਾਲ ਦਸ ਮਿੰਟ ਗੋਲੀ ਚਲਾਉਣ ਤੋਂ ਬਾਅਦ ਮੌਜ ਨਾਲ ਔਰ ਜਨਰਲ ਡਾਇਰ ਆਪਣੇ ਫੌਜੀਆਂ ਨੂੰ ਲੈ ਕੇ ਵਾਪਸ ਚਲਾ ਗਿਆ। ਲੇਕਿਨ ਉੱਥੋਂ ਦਾ ਜੋ ਹਾਲ ਹੋਇਆ, ਜੋ ਉੱਥੇ ਖੂਨ ਡੁੱਲ੍ਹਿਆ, ਜਿਨ੍ਹਾਂ ਨੇ ਬਚਣ ਵਾਸਤੇ ਖੂਹ ਦੇ ਅੰਦਰ ਛਾਲਾਂ ਮਾਰੀਆਂ, ਇੱਧਰੋਂ ਬਚੇ ਤੇ ਉੱਧਰੋਂ ਜਾ ਕੇ ਉਹਨਾਂ ਦੀ ਮੌਤ ਹੋ ਗਈ। ਪਿੱਛੋਂ ਹੰਟਰ ਕਮਿਸ਼ਨ ਬਿਠਾਇਆ ਗਿਆ, ਕਿਤਨੇ ਮਰੇ ਨੇ? ਹੰਟਰ ਕਮਿਸ਼ਨ ਕਹਿੰਦਾ ਤਿੰਨ ਸੌ ਉਨਾਸੀ ਮਰੇ ਨੇ। ਕਾਂਗਰਸ ਨੇ ਛਾਣਬੀਨ ਕਰਾਈ, ਕਹਿੰਦੇ ਇੱਕ ਹਜ਼ਾਰ ਮਰੇ ਨੇ। ਕਿਸੇ ਨੇ ਹੋਰ ਉਸ ਤੋਂ ਬਾਅਦ ਸਾਰੀ ਖੋਜ ਪੜਤਾਲ ਕੀਤੀ, ਕਹਿੰਦੇ ਪੰਦਰਾਂ ਸੌ ਸ਼ਹੀਦ ਹੋਏ ਨੇ, ਦੋ ਹਜ਼ਾਰ ਦੇ ਤਕਰੀਬਨ ਜ਼ਖਮੀ ਹੋਏ ਨੇ। ਇਸ ਸਾਰੇ ਕੁਝ ਦੇ ਅੰਦਰ ਗੱਲ ਆਉਂਦੀ ਹੈ ਸਰਦਾਰ ਊਧਮ ਸਿੰਘ ਦੀ।
ਸਰਦਾਰ ਊਧਮ ਸਿੰਘ ਜੁੜਿਆ ਹੋਇਆ ਹੈ ਇਸ ਜਲਿਆਂ ਵਾਲੇ ਸਾਕੇ ਦੇ ਨਾਲ। ਸੁਨਾਮ ਦਾ ਜੰਮਪਲ ਹੈ, ਸੱਤਾਂ ਸਾਲਾਂ ਦਾ ਯਤੀਮ ਹੋ ਗਿਆ। ਚੰਚਲ ਸਿੰਘ ਉਹਨਾਂ ਨੂੰ ਯਤੀਮਖਾਨੇ ਭਰਤੀ ਕਰਵਾ ਕੇ ਆਏ ਨੇ। ਉੱਥੇ ਉਹਨਾਂ ਨੇ ਪੜ੍ਹਨਾ ਲਿਖਣਾ ਸਿੱਖਿਆ। ਉੱਨੀ ਸੌ ਅਠਾਰਾਂ ਦੇ ਅੰਦਰ ਦਸਵੀਂ ਪਾਸ ਕਰ ਲਈ ਹੈ ਸਰਦਾਰ ਊਧਮ ਸਿੰਘ ਨੇ। ਵੱਡਾ ਭਰਾ ਸੀ ਸਾਧੂ ਸਿੰਘ, ਉਹਦੀ ਮੌਤ ਹੋ ਗਈ ਸੀ, ਕੱਲਮ ਕੱਲਾ ਰਹਿ ਗਿਆ ਸੀ ਸਰਦਾਰ ਊਧਮ ਸਿੰਘ। ਤੇ ਉੱਨੀ ਸੌ ਉੱਨੀ ਦਾ ਜਿਹੜਾ ਜਲਿਆਂ ਵਾਲੇ ਕਾਂਡ ਹੋਇਆ, ਖੂਨੀ ਸਾਕਾ ਹੋਇਆ, ਸਰਦਾਰ ਊਧਮ ਸਿੰਘ ਉਸ ਦਾ ਚਸ਼ਮਦੀਦ ਗਵਾਹ ਹੈ, ਉੱਥੇ ਹਾਜ਼ਰ ਹੈ। ਬਾਕੀ ਯਤੀਮਖਾਨੇ ਦੇ ਚਾਰ ਹੋਰ ਵਿਦਿਆਰਥੀਆਂ ਦੇ ਨਾਲ, ਜਿਨ੍ਹਾਂ ਦੇ ਪਾਣੀ ਪਿਲਾਉਣ ਦੀ ਸੇਵਾ ਲੱਗੀ ਹੈ, ਉਹਨਾਂ ਦੇ ਹਾਜ਼ਰੀ ਦੇ ਨਾਲ ਇਹਨਾਂ ਨੇ ਪਾਣੀ ਪਿਲਾਉਣ ਦੀ ਸੇਵਾ ਕੀਤੀ ਹੈ। ਲੇਕਿਨ ਇਸ ਖੂਨੀ ਕਾਂਡ ਦੇ ਅੰਦਰ ਉਹ ਜਿਹੜੇ ਚਾਰ ਯਤੀਮਖਾਨੇ ਦੇ ਹੋਰ ਵਿਦਿਆਰਥੀ ਆਏ ਸਨ, ਉਹ ਵੀ ਸ਼ਹੀਦ ਹੋ ਗਏ ਸਨ। ਇਕੱਲਾ ਊਧਮ ਸਿੰਘ ਬਚਿਆ ਸੀ ਉਹਨਾਂ ਪੰਜਾਂ ਵਿੱਚੋਂ। ਅਗਲੀ ਗੱਲ, ਇਹ ਸਾਰਾ ਕਤਲੇਆਮ ਸਰਦਾਰ ਊਧਮ ਸਿੰਘ ਨੇ ਵੇਖਿਆ, ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ ਕਿਸ ਤਰ੍ਹਾਂ ਖੂਨ ਡੁੱਲ੍ਹਿਆ, ਨਿਰਦੋਸ਼ਾਂ ਦਾ। ਸਿਰਫ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਰੋਲਟ ਐਕਟ ਦੇ ਖਿਲਾਫ ਜਾਂ ਆਪਣੇ ਜਿਹੜੇ ਲੀਡਰ ਨੇ ਉਹਨਾਂ ਦੇ ਰਿਹਾਈ ਦੇ ਵਾਸਤੇ। ਇਸ ਤੋਂ ਵੱਧ ਕੁਝ ਨਹੀਂ, ਕਿਸੇ ਤਰ੍ਹਾਂ ਦੀ ਬਗਾਵਤ ਨਹੀਂ, ਬਿਲਕੁਲ ਐਨ ਇਹ ਚੀਜ਼ ਦੀ ਮੰਗ ਕੀਤੀ ਜਾ ਰਹੀ ਸੀ। ਲੇਕਿਨ ਇਸ ਦੇ ਉੱਤੇ ਕਿਤਨਾ ਕਤਲ ਗਾਰਤ ਹੋਈ ਹੈ, ਕਿਤਨਾ ਜ਼ਬਰ ਜ਼ੁਲਮ ਕੀਤਾ ਗਿਆ, ਸਰਦਾਰ ਊਧਮ ਸਿੰਘ ਦੇ ਮਨ ਵਿੱਚ ਰੋਸ ਪੈਦਾ ਹੋਇਆ, ਰੋਸ ਪੈਦਾ ਹੋਇਆ। ਕਿਉਂਕਿ ਮੈਂ ਗੱਲ ਕਿਹਾ ਕਰਦਾ, ਹਰ ਮਿੱਟੀ ਦੀ ਖਸਲਤ ਵੱਖੋ ਵੱਖਰੀ ਹੁੰਦੀ ਹੈ। ਕੋਈ ਮਿੱਟੀ ਉਪਜਾਊ ਹੁੰਦੀ ਹੈ, ਕੋਈ ਬੰਜਰ ਹੁੰਦੀ ਹੈ, ਕੋਈ ਚੀਕਣੀ ਹੁੰਦੀ ਹੈ, ਕੋਈ ਪਥਰੀਲੀ ਹੁੰਦੀ ਹੈ, ਕੋਈ ਕੰਕਰੀਲੀ ਹੁੰਦੀ ਹੈ। ਇਸੇ ਤਰ੍ਹਾਂ ਹਰ ਮਨੁੱਖ ਦੀ ਵੀ ਜਿਹੜੀ ਖਸਲਤ ਹੈ, ਜ਼ਮੀਰ ਹੈ, ਵੱਖੋ ਵੱਖਰੀ ਹੁੰਦੀ ਹੈ। ਕੋਈ ਕਹਿ ਦਿੰਦਾ ਕੁਛ ਨਹੀਂ ਹੋਇਆ, ਕੋਈ ਇਸ ਨੂੰ ਗੌਲਦਾ ਹੀ ਨਹੀਂ, ਕੋਈ ਕਹਿੰਦਾ ਇੱਦਾਂ ਹੋਣਾ ਹੀ ਸੀ, ਫਲਾਣਾ ਢਿਮਕਾ ਅਮਕਾ। ਪਰ ਸਰਦਾਰ ਊਧਮ ਸਿੰਘ ਨੇ ਮਨ ਵਿੱਚ ਇਹ ਸਾਰਾ ਜ਼ੋਰ ਜ਼ਬਰ ਜ਼ੁਲਮ ਵੇਖ ਕੇ ਅੰਗਰੇਜ਼ ਸਰਕਾਰ ਦਾ, ਉਸ ਵੇਲੇ ਸ਼ਹੀਦਾਂ ਦੇ ਡੁੱਲ੍ਹੇ ਖੂਨ ਦੀ ਮਿੱਟੀ ਹੱਥ 'ਚ ਲੈ ਕੇ ਸਹੁੰ ਖਾਧੀ ਹੈ, ਪ੍ਰਤੀਗਿਆ ਕੀਤੀ। ਜਿਹੜਾ ਬੁੱਤ ਲੱਗਿਆ ਹੋਇਆ ਨਾ ਜਲਿਆਂ ਵਾਲੇ ਬਾਗ ਦੇ ਬਾਹਰ, ਉਹ ਇੱਦਾਂ ਹੀ ਲੱਗਿਆ ਹੋਇਆ, ਹੱਥ 'ਚ ਮਿੱਟੀ ਦੇ ਲਈ ਹੋਈ ਆ, ਸਹੁੰ ਖਾਂਦੇ ਦਾ ਬੁੱਤ ਲੱਗਿਆ ਹੋਇਆ। ਸਹੁੰ ਖਾਧੀ, ਪ੍ਰਤੀਗਿਆ ਕੀਤੀ, ਪ੍ਰਤੀਗਿਆ ਵੀ ਭੀਸ਼ਮ ਪ੍ਰਤੀਗਿਆ ਕੀਤੀ। ਵੀਹ ਸਾਲ ਦੀ ਉਮਰ ਹੈ ਉਸ ਵੇਲੇ ਅਜੇ ਊਧਮ ਸਿੰਘ ਦੀ, ਵੀਹ ਸਾਲ ਦੀ ਉਮਰ, ਬੜਾ ਜੋਸ਼ ਹੈ ਮਨ ਦੇ ਅੰਦਰ, ਬੜਾ ਜਜ਼ਬਾ ਹੈ। ਇਸ ਸਾਰੇ ਜ਼ੋਰ ਜ਼ਬਰ ਨੂੰ ਵੇਖ ਕੇ ਮਨ ਵਿੱਚ ਬਹੁਤ ਰੋਸ ਪੈਦਾ ਹੋਇਆ ਤੇ ਕਹਿਣ ਲੱਗਾ, ਇਸ ਬ੍ਰਿਟਿਸ਼ ਸਾਮਰਾਜ ਦੀ ਗੁਲਾਮੀ ਤੋਂ ਬਚਣ ਦੇ ਵਾਸਤੇ ਇੱਕੋ ਇੱਕ ਚੀਜ਼ ਹੈ ਕਿ ਆਪਣੇ ਮੁਲਕ ਨੂੰ ਅਸੀਂ ਆਜ਼ਾਦ ਕਰਵਾਈਏ ਤੇ ਇਹਨਾਂ ਨੇ ਜੋ ਕੀਤਾ, ਇਹਨਾਂ ਨੂੰ ਇਸ ਦਾ ਬਦਲਾ ਚੁਕਾਈਏ। ਇੱਕ ਤਰ੍ਹਾਂ ਦੀ ਬਦਲਾ ਲੈਣ ਦੀ ਵੀ ਪ੍ਰਤੀਗਿਆ ਲੈ ਲਈ, ਦੂਜੇ ਬੰਨੇ ਮੁਲਕ ਨੂੰ ਆਜ਼ਾਦ ਕਰਵਾਉਣ ਦੀ ਵੀ ਪ੍ਰਤੀਗਿਆ ਕੀਤੀ। ਗੱਲ ਨੂੰ ਸਮੇਟਾਂ, ਉਸ ਤੋਂ ਬਾਅਦ ਊਧਮ ਸਿੰਘ ਇੱਕੀ ਸਾਲਾਂ ਤੱਕ ਟਿਕ ਕੇ ਨਹੀਂ ਬੈਠਿਆ। ਇੱਕੀ ਸਾਲਾਂ ਤੋਂ ਬਾਅਦ ਤੇਰਾਂ ਮਾਰਚ ਉੱਨੀ ਸੌ ਚਾਲੀ ਦਾ ਦਿਨ ਆਉਂਦਾ ਹੈ। ਲੰਡਨ ਦੇ ਕੈਕਸਟਨ ਦੇ ਹਾਲ ਦੇ ਅੰਦਰ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਅੰਦਰ ਸਰ ਮਾਈਕਲ ਓਡਵਾਇਰ ਵੀ ਹਾਜ਼ਰ ਹੈ। ਉਸ ਮੀਟਿੰਗ ਦੇ ਅੰਦਰ ਲਾਰਡ ਜ਼ੈਟਲੈਂਡ, ਲਾਰਡ ਲਵਿੰਗਟਨ, ਲਾਰਡ ਲੂਇਸ ਡੇਨ, ਇਹ ਸਾਰੇ ਚੰਡਾਲ ਚੌਂਕੜੀ ਨਾ ਸਾਰੀ ਦੀ ਸਾਰੀ ਅੰਗਰੇਜ਼ਾਂ ਦੀ, ਇਹ ਆਜ਼ਾਦੀ ਵਿਰੋਧੀ ਹੈ, ਭਾਰਤ ਵਿਰੋਧੀ ਹੈ। ਤੇ ਊਧਮ ਸਿੰਘ ਖੁਸ਼ ਹੋਇਆ ਕਿ ਸਾਰੇ ਦੇ ਸਾਰੇ ਇੱਕ ਥਾਂ ਮਿਲ ਰਹੇ ਨੇ। ਹਾਲਾਂਕਿ ਊਧਮ ਸਿੰਘ ਇੱਕ ਵਾਰੀ ਨਾ ਸਰ ਮਾਈਕਲ ਓਡਵਾਇਰ ਦੀ ਕਾਰ ਦਾ ਡਰਾਈਵਰ ਵੀ ਲੱਗਿਆ, ਜਦ ਮਰਜ਼ੀ ਉਸ ਨੂੰ ਮਾਰ ਸਕਦਾ ਸੀ, ਪਰ ਉਹ ਦੂਰ ਅੰਦੇਸ਼ ਸੀ, ਨਹੀਂ, ਇਦਾਂ ਨਹੀਂ, ਜੇ ਮੈਂ ਇਦਾਂ ਕੀਤਾ ਤਾਂ ਜਿਹੜੇ ਸਾਡੇ ਭਾਰਤੀ ਕਾਮੇ ਇੱਥੇ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਬਹੁਤ ਅਸਰ ਪੈਣਾ, ਉਹਨਾਂ ਉੱਤੇ ਵਿਸ਼ਵਾਸ ਉੱਠ ਜਾਣਾ। ਤੇ ਦੂਜੀ ਗੱਲ ਦੂਜੀ ਗੱਲ ਇਹ ਕਿ ਜੇ ਕਿਸੇ ਨੂੰ ਪਤਾ ਹੀ ਨਾ ਲੱਗਿਆ ਵੀ ਕਿਹਨੇ ਮਾਰਿਆ, ਕਿਉਂ ਮਾਰਿਆ, ਫਿਰ ਤਾਂ ਇਹ ਕਾਰਨਾਮਾ ਕਰਨ ਦਾ ਮਤਲਬ ਹੀ ਨਹੀਂ ਰਹਿਣਾ। ਮੈਂ ਇਹਨਾਂ ਨੂੰ ਦੱਸਣਾ ਬ੍ਰਿਟਿਸ਼ ਸਰਕਾਰ ਨੂੰ ਇੱਕ ਇਸ ਤਰੀਕੇ ਦੇ ਨਾਲ ਉਸ ਮੌਕੇ ਕਿ ਸਰਕਾਰ ਇਸ ਤੋਂ ਸਬਕ ਸਿੱਖੇ ਤੇ ਅੱਗੇ ਵਾਸਤੇ ਅੱਗੇ ਵਾਸਤੇ ਇਸ ਉੱਤੇ ਇੰਤਜ਼ਾਮ ਕਰੇ। ਤੋ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਅ, ਜਿਹੜਾ ਕੁਝ ਉੱਤੇ ਕੈਕਸਟਨ ਹਾਲ ਦੇ ਅੰਦਰ ਹੋਇਆ, ਸ਼ੂਟ ਕੀਤਾ ਸਰਦਾਰ ਊਧਮ ਸਿੰਘ ਨੇ, ਦੋ ਗੋਲੀਆਂ ਸਰ ਮਾਈਕਲ ਓਡਵਾਇਰ ਦੀ ਛਾਤੀ 'ਚ ਦਾਗੀਆਂ, ਦੋ ਗੋਲੀਆਂ ਲਾਰਡ ਜ਼ੀਟਲੈਂਡ ਦੇ, ਇੱਕ ਗੋਲੀ ਲਾਰਡ ਲੂਇਸ ਡੇਨ ਦੇ, ਇੱਕ ਗੋਲੀ ਲਾਰਡ ਲਵਿੰਗਟਨ ਦੇ। ਲਲਕਾਰ ਕੇ ਮਾਰਿਆ, ਮਾਰ ਕੇ ਗਿਰਫ ਫਰਾਰ ਨਹੀਂ ਹੋਇਆ, ਗ੍ਰਿਫਤਾਰੀ ਦਿੱਤੀ ਹੈ, ਮੁਕੱਦਮਾ ਚੱਲਿਆ। ਮੁਕੱਦਮਾ ਚੱਲਣ ਤੋਂ ਬਾਅਦ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਹ ਸੂਰਬੀਰ ਯੋਧੇ ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਸੋ ਊਧਮ ਸਿੰਘ ਦਾ ਨਾਮ ਵੀ ਜਲਿਆਂ ਵਾਲੇ ਬਾਗ ਦੇ ਇਸ ਖੂਨੀ ਕਾਂਡ ਦੇ ਨਾਲ ਜੁੜਿਆ ਹੋਇਆ। ਸੋ ਅੱਜ ਉਸ ਅ, ਜਲਿਆਂਵਾਲੇ ਦੇ ਸਾਰੇ ਸ਼ਹੀਦਾਂ ਨੂੰ ਆਪਾਂ ਸਾਰੇ ਰਲ ਕੇ ਨਮਨ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੋ ਇਹ ਦੋ ਵਿਸ਼ੇਸ਼ ਜਿਹੜੀਆਂ ਗੱਲਾਂ ਨੇ ਇਸ ਵਿਸਾਖੀ ਦੇ ਉੱਤੇ, ਇਹਨਾਂ ਦੋਵਾਂ ਗੱਲਾਂ ਦੀ ਤੁਹਾਡੇ ਨਾਲ ਸਾਂਝ ਪਾਈ ਹੈ। ਬਾਤ ਘਾਟ ਰਹਿ ਗਈ ਹੋਵੇ, ਖਿਮਾ ਕਰਨਾ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।